ਸਤਿ ਸ਼੍ਰੀ ਅਕਾਲ, ਸਲਾਮ, ਅਦਾਬ ਮੇਰੇ ਪਿਆਰੇ ਸਾਥੀਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਸਭ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੁਹਾਡੀ ਖਿਦਮਤ ਦੇ ਵਿੱਚ ਮੈਂ ਤੁਹਾਡੀ ਆਪਣੀ ਲਖਵੀਰ ਕੌਰ ਹਾਜ਼ਰ ਹਾਂ। ਜੀ ਸਾਥੀਓ, ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ ਮਨਪਸੰਦ ਪ੍ਰੋਗਰਾਮ ਦੋ ਲਫ਼ਜ਼ skoon ਦੇ ਵਿੱਚ। ਕੀ ਚੱਲ ਰਿਹਾ ਦੋਸਤੋ ਅੱਜ ਕੱਲ੍ਹ ਜ਼ਿੰਦਗੀ ਦੇ ਵਿੱਚ? ਮੌਸਮ ਦਾ ਚੇਂਜ ਹੋ ਰਿਹਾ ਗਾ ਅਤੇ ਇਸ ਲਈ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਹੋਵਾਂਗੇ, ਪਰ ਕੰਮਾਂ ਕਾਰਾਂ ਦੇ ਵਿੱਚੋਂ ਜਾਂ ਕੰਮਾਂ ਕਾਰਾਂ ਦੇ ਨਾਲ ਵੀ ਤੁਸੀਂ ਆਪਣਾ ਪ੍ਰੋਗਰਾਮ ਜ਼ਰੂਰ ਸੁਣ ਸਕਦੇ ਹੋ, ਕਿਉਂਕਿ ਇਹਦੇ ਵਿੱਚ ਦੇਖਣ ਵਾਲੀ ਕੋਈ ਗੱਲ ਨਹੀਂ, ਸਿਰਫ ਸੁਣਨ ਵਾਲੀ ਗੱਲ ਅਤੇ ਸੁਣ ਕੇ ਅਮਲ ਕਰਨ ਵਾਲੀਆਂ ਗੱਲਾਂ ਹੁੰਦੀਆਂ ਆਪਣੇ ਪ੍ਰੋਗਰਾਮ ਦੇ ਵਿੱਚ। ਜੀ ਦੋ ਲਫ਼ਜ਼ skoon programme ਤਹਿਤ ਤੁਹਾਨੂੰ ਇੱਕ ਨਾਮ 'ਤੇ ਪਤਾ ਲੱਗ ਜਾਂਦਾ ਹੈ ਨਾ ਵੀ ਦੋ ਲਫ਼ਜ਼ skoon ਦੇ, ਯਾਨੀ ਕਿ ਇਹਨਾਂ ਰੁਝਾਨ ਭਰੀ ਜ਼ਿੰਦਗੀ ਦੇ ਵਿੱਚ ਆਪਾਂ ਦੋ ਕੁ ਗੱਲਾਂ ਕਰਨੀਆਂ ਹੈਗੀਆਂ ਜਿਨ੍ਹਾਂ 'ਤੇ ਕੋਈ ਬਹੁਤਾ ਨਾਪ ਤੋਲ ਜਾਂ ਬਹੁਤਾ ਭਾਰ ਦੇਣ ਦੀ ਲੋੜ ਨਹੀਂ ਜਾਂ ਆਪਾਂ ਨੂੰ ਸਮਾਂ ਕੱਢਣ ਦੀ ਜ਼ਰੂਰਤ ਨਹੀਂ ਹੁੰਦੀ ਗੀ। ਬਸ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖਣਾ ਹੁੰਦਾ। ਆਪਾਂ ਉਹ ਗੱਲਾਂ ਕਰਦੇ ਹਾਂ ਕਿ ਜਿਨ੍ਹਾਂ ਨਾਲ ਆਪਣੀ ਜ਼ਿੰਦਗੀ ਸਵਰ ਸਕਦੀ, ਪਰ ਉਹ ਨਿੱਕੀਆਂ ਨਿੱਕੀਆਂ ਗੱਲਾਂ ਨੇ। ਅੱਜ ਆਪਾਂ ਜਿਹੜੇ ਗੱਲਬਾਤ ਦਾ ਵਿਸ਼ਾ ਲੈ ਕੇ ਆਏ ਹਾਂ ਉਹ ਇਹ ਹੈ ਕਿ ਰਿਸ਼ਤੇ, ਹਰੇਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਰਿਸ਼ਤੇ ਅਹਿਮ ਰੋਲ ਰੱਖਦੇ ਨੇ। ਹਰੇਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਰਿਸ਼ਤੇ ਹੁੰਦੇ ਵੀ ਨੇ, ਪਰ ਅੱਜ ਕੱਲ੍ਹ ਰਿਸ਼ਤਿਆਂ ਨਾਲ ਨਾ ਬਹੁਤਾ ਕਹਿ ਸਕਦੇ ਹਾਂ ਆਪਾਂ ਸੰਜੀਦਗੀ ਨਹੀਂ ਵਰਤੀ ਜਾਂਦੀ। ਹਰ ਇੱਕ ਇਨਸਾਨ ਨਾ, ਜ਼ਿਆਦਾਤਰ ਨੌਜਵਾਨ ਪੀੜ੍ਹੀ, ਮੈਂ ਆ ਬਸ ਮੈਂ ਆ। ਮੈਨੂੰ ਜਿੱਥੋਂ ਤੱਕ ਲੱਗਦਾ ਹੁੰਦਾ ਗਾ ਕਿ ਆਪਦੇ ਮਾਂ ਬਾਪ ਨੂੰ ਵੀ ਲੋਕ ਉਨੀ ਸ਼ਿੱਦਤ ਦੇ ਨਾਲ ਨਹੀਂ ਮਿਲਵਰਤਨ ਕਰਦੇ, ਨਹੀਂ ਬੁਲਾਉਂਦੇ ਚਲਾਉਂਦੇ, ਜਿੰਨੀ ਸ਼ਿੱਦਤ ਮਾਂ ਪਿਓ ਦੀ ਕਰਨੀ ਚਾਹੀਦੀ ਹੈ। ਬਾਕੀ ਰਿਸ਼ਤਿਆਂ ਦੀ ਗੱਲ ਹੋਰ ਆ। ਮਾਂ ਪਿਓ, ਭੈਣ ਭਰਾ ਬਹੁਤ ਕਰੀਬ ਅਤੇ ਬਹੁਤ ਅਜੀਜ਼ ਰਿਸ਼ਤੇ ਹੁੰਦੇ ਆ ਹਰ ਇੱਕ ਇਨਸਾਨ ਦੇ ਲਈ। ਪਰ ਪਤਾ ਨਹੀਂ ਕਿਉਂ ਅੱਜ ਦਾ ਇਨਸਾਨ, ਅੱਜ ਦੀ ਨੌਜਵਾਨ ਪੀੜ੍ਹੀ ਆਪਦੇ ਆਪ ਵਿੱਚ ਇੰਨਾ ਮਸਤ ਜੇ ਕਿਉਂ ਆ ਅਤੇ ਉਹਨਾਂ ਨੂੰ ਇਹ ਕਿਉਂ ਲੱਗਦਾ ਹੁੰਦਾ ਕਿ ਜਿਹੜੇ ਸਾਡੇ ਰਿਸ਼ਤੇ ਆ ਜਾਂ ਭੈਣ ਭਰਾ ਜਾਂ ਕੋਈ ਵੀ ਹੈਗਾ, ਸਾਡੇ 'ਤੇ ਬੋਝ ਆ। ਉਹਨਾਂ ਦੀ ਆਪਣੀ ਹੀ ਇੱਕ ਦੁਨੀਆ ਹੁੰਦੀ ਹੈਗੀ। ਉਹ ਦੁਨੀਆ ਸੋਸ਼ਲ ਮੀਡੀਆ 'ਤੇ ਹੁੰਦੀ ਹੈ ਜਾਂ ਬਹੁਤੇ ਉਹ ਲੋਕ ਹੁੰਦੇ ਹੈਗੇ ਜਿਹੜੇ ਉਹਨਾਂ ਨਾਲ ਸਾਥ ਦੇਣ ਵਾਲੇ ਨਹੀਂ ਹੁੰਦੇ ਗੇ, ਉਹਨਾਂ ਦੀ ਚੰਗੀ ਸੰਗਤ ਨਹੀਂ ਹੁੰਦੀ ਗੀ, ਜਿਨ੍ਹਾਂ ਦਾ ਨਾ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਬੁਰਾ ਪ੍ਰਭਾਵ ਪੈਂਦਾ, ਉਹ ਲੋਕ ਹੀ ਹੁੰਦੇ ਨੇ। ਅਤੇ ਜੇ ਉਹਨਾਂ ਲੋਕਾਂ ਨਾਲ ਰਲਣੋਂ ਹਟਾਉਣਾ ਚਾਹੁੰਦੇ ਹਾਂ ਨਾ ਅਸੀਂ, ਤਾਂ ਪਰ ਉਹ ਸਾਡੇ ਹੀ ਗਲ ਪੈ ਜਾਂਦੇ ਹੈਗੇ, ਸਾਡੇ ਆਪਣੇ ਬੱਚੇ, ਸਾਡੀ ਆਪਣੀ ਹੀ ਪੀੜ੍ਹੀ, ਨੌਜਵਾਨ ਪੀੜ੍ਹੀ।
ਆਪਾਂ ਇਹੀ ਗੱਲ ਕਰਾਂਗੇ, ਰਿਸ਼ਤੇ ਤਾਂ ਬਹੁਤ ਅਜੀਜ਼ ਨੇ ਅਤੇ ਹਰੇਕ ਦੀ ਜ਼ਿੰਦਗੀ 'ਚ ਹੈਗੇ ਨੇ, ਪਰ ਉਹਨਾਂ ਦਾ ਅਸੀਂ ਕਿੰਨਾ ਕੁ ਖਾਸ ਖਿਆਲ ਰੱਖਦੇ ਹਾਂ, ਰਿਸ਼ਤੇ ਕਿੰਨੇ ਅਹਿਮ ਆ। ਮੈਂ ਇੱਕ ਗੱਲ ਕਹਿੰਦੀ ਹੁੰਦੀ ਹੈਗੀ, ਜੇ ਆਪਣੇ ਨਹੀਂ ਨਾ ਤਾਂ ਕੋਈ ਖੁਸ਼ੀ ਦਾ ਮੌਕਾ ਵੀ ਖੁਸ਼ੀ ਦਾ ਨਹੀਂ ਰਹਿੰਦਾ, ਅਤੇ ਜੇ ਆਪਣੇ ਵੀ ਹੁੰਦੇ ਆ ਤਾਂ ਦੁੱਖ ਦਾ ਮੌਕਾ ਵੀ ਆਸਾਨੀ ਨਾਲ ਟੱਪ ਜਾਂਦਾ, ਲੰਘ ਜਾਂਦਾ ਆਪਣੀ ਜ਼ਿੰਦਗੀ 'ਚ। ਦੁੱਖ ਵਾਲੀ ਘੜੀ ਵੀ ਸਾਨੂੰ ਦੁਖੀ ਨਹੀਂ ਕਰਦੀ ਜੇ ਆਪਣੇ ਨਾਲ ਆ। ਸਾਰੇ ਆਪਣੇ ਹੁੰਦੇ ਹੈਗੇ, ਕੋਈ ਬੇਗਾਨਾ ਨਹੀਂ ਹੁੰਦਾ ਗਾ। ਅਤੇ ਅਸੀਂ ਦੂਰ ਦੂਰ ਭੱਜਦੇ ਹੈਗੇ। ਜੇ ਘਰੇ ਭੂਆ, ਮੇਨ ਭੂਆ ਹੀ ਹੁੰਦੀ ਹੈਗੀ, ਉਵੇਂ ਨਹੀਂ ਵੀ ਭੂਆ ਆਉਂਦੀ ਹੈ ਅਤੇ ਉਵੇਂ ਕਹਿਣ ਦਾ ਭਾਵ ਸਾਡੇ ਆਪਦੇ ਘਰੇ ਭੂਆ ਦਾ ਆਉਣਾ ਜਾਣਾ ਜਿਹੜਾ ਲੱਗਿਆ ਰਹਿੰਦਾ ਅਤੇ ਆਉਂਦੀ ਜਾਂਦੀ ਹੁੰਦੀ ਹੈਗੀ। ਪਰ ਅਸੀਂ ਨਾ ਭੂਆ, ਚਾਚੀਆਂ, ਤਾਈਆਂ, ਮਾਮੇ, ਮਾਸੀਆਂ ਤੋਂ ਤਾਂ ਬਹੁਤ ਦੂਰ ਬੈਠੇ ਹੁੰਦੇ ਹੈਗੇ। ਯਾਨੀ ਕਿ ਅੱਜ ਕੱਲ੍ਹ ਹਰੇਕ ਪਰਿਵਾਰ ਇਕੱਲਾ ਇਕੱਲਾ ਰਹਿ ਰਿਹਾ, ਚਾਹੇ ਉਹ ਸ਼ਹਿਰਾਂ ਦੇ ਵਿੱਚ ਜਾ ਕੇ ਰਹਿ ਰਹੇ ਆ ਅਤੇ ਜਿਨ੍ਹਾਂ ਦੇ ਸ਼ਹਿਰਾਂ ਦੇ ਵਿੱਚ ਜਾ ਰਹੇ ਆ, ਇੱਕ ਘਰ ਪਿੰਡ ਦੇ ਵਿੱਚ ਹੁੰਦਾ ਅਤੇ ਇੱਕ ਘਰ ਸ਼ਹਿਰ ਦੇ ਵਿੱਚ ਹੁੰਦਾ ਗਾ, ਦੂਰ ਹੁੰਦੇ ਆ। ਪਰ ਸਾਡੇ ਕੋਲ ਭੂਆ, ਚਲੋ ਮੈਂ ਇੱਕ ਗੱਲ ਕਹਿੰਦੀ ਵੀ ਆ ਜਾਂਦੀ ਆ, ਸਾਡਾ ਇਹ ਨਹੀਂ ਹੁੰਦਾ ਗਾ ਕਿ ਹਾਂ ਭੂਆ ਆਈ ਆ, ਕਿੰਨੇ ਚਾਅ ਨਾਲ ਆਈ ਆ, ਜਾਂ ਕੋਈ ਵੀ ਰਿਸ਼ਤਾ ਕਹਿ ਲਈਏ ਵੀ ਕੋਈ ਵੀ ਆਉਂਦਾ ਸਾਡੇ ਕੋਲ ਤਾਂ ਸਾਨੂੰ ਇੰਨਾ ਚਾਅ ਨਹੀਂ ਚੜ੍ਹਦਾ ਗਾ ਕਿ ਅਸੀਂ ਇੱਕ ਪਾਸੇ ਇਹ ਸੋਚ ਰਹੇ ਯਾਰ ਉਹ ਆਇਆ ਸਾਡੇ ਘਰ, ਹੁਣ ਨਾ ਬੋਰ ਕਰੂਗਾ ਗੱਲਾਂ ਕਰਕੇ। ਅੱਛਾ, ਗੱਲਾਂ ਕਰਕੇ ਵੀ ਕੋਈ ਬੋਰ ਹੁੰਦਾ ਗਾ? ਆਪਣਾਪਣ ਮਹਿਸੂਸ ਹੀ ਨਹੀਂ ਕਰਾਉਂਦੇ ਗੇ, ਨਾ ਵੱਡੇ ਨੂੰ ਨਾ ਛੋਟੇ ਨੂੰ। ਛੋਟੇ ਵਿਗੜ ਰਹੇ ਆ ਸਾਡੇ ਤੋਂ, ਛੋਟੇ ਵਿਗੜ ਰਹੇ ਹੈਗੇ। ਜ਼ਿਆਦਾਤਰ ਸਾਰੇ ਬੱਚਿਆਂ ਦਾ ਰੁਝਾਨ ਮੋਬਾਈਲ ਵੱਲ ਹੋ ਰਿਹਾ ਗਾ। ਉਹਦਾ ਖਾਸ ਰੀਜ਼ਨ, ਖਾਸ ਕਾਰਨ ਇਹੀ ਹੈ ਕਿ ਅਸੀਂ ਰਿਸ਼ਤਿਆਂ ਨੂੰ ਤਰਜੀਹ ਨਹੀਂ ਦੇ ਰਹੇ। ਰਿਸ਼ਤਿਆਂ ਦੇ ਵਿੱਚ ਅਣਬਣ ਬਣਾ ਰੱਖੀ ਆ, ਪਰ ਉਹ ਅਣਬਣ ਦਾ ਕਾਰਨ ਪਤਾ ਕੀ ਆ? ਸਭ ਤੋਂ ਵੱਡੀ ਗੱਲ ਆ ਮੋਬਾਈਲ ਆ। ਮੋਬਾਈਲ ਕਿਉਂ ਆ? ਹਰ ਇੱਕ ਬੰਦਾ ਪੋਸਟ ਪਾਉਂਦਾ ਅੱਜ ਕੱਲ੍ਹ ਵੀ ਮੈਂ ਉਹ ਪਤਾ ਕੀ ਆ, ਪੋਸਟ ਪਾਉਣ ਵਾਲਿਆਂ ਦੀ ਵੀ ਬਹੁਤ ਵੱਡੀ ਗਲਤੀ ਆ ਕਿ ਉਹ ਇਹ ਨਹੀਂ ਦੇਖਦਾ ਵੀ ਮੇਰੇ ਸਮਾਜ ਨੂੰ ਜਾਂ ਜਿੱਥੋਂ ਜਿੱਥੋਂ ਤੱਕ ਪੋਸਟ ਜਾ ਰਹੀ ਆ, ਜੋ ਮੈਂ ਲਿਖਿਆ ਜਾਂ ਮੈਂ ਦਿਖਾ ਰਿਹਾ ਉਹ ਸਹੀ ਆ ਅਤੇ ਉਹਦੇ ਨਾਲ ਸਮਾਜ ਨੂੰ ਸੇਧ ਮਿਲੂਗੀ। ਇਹ ਨਹੀਂ ਸੋਚਦਾ, ਬਸ ਉਹਨੇ ਪਾ ਦੇਣੀ ਹੁੰਦੀ ਹੈਗੀ, ਠੀਕ ਹੈ। ਉਹ ਥੋੜ੍ਹੀ ਜਿਹੀ ਹਕੀਕਤ ਹੁੰਦੀ ਹੈ। ਜਿਵੇਂ ਪਹਿਲਾਂ ਪੰਡਤ ਨਹੀਂ ਹੁੰਦੇ ਸੀ, ਬਾਬੇ, ਜਿਹਨੂੰ ਪਖੰਡੀ ਬਾਬੇ ਕਿਹਾ ਜਾਂਦਾ, ਉਹ ਦੋ ਚਾਰ ਗੱਲਾਂ ਕਰਦੇ ਹੁੰਦੇ ਸੀਗੇ ਅਤੇ ਬੰਦਾ ਉਹਨਾਂ ਦੀਆਂ ਗੱਲਾਂ 'ਚ ਆ ਜਾਂਦਾ ਹੁੰਦਾ ਸੀ। ਉਹ ਸੇਮ ਸਿਸਟਮ ਇੱਧਰ ਆ। ਉਹ ਦੋ ਚਾਰ ਗੱਲਾਂ ਕਰਨਗੇ, ਐਸੇ ਐਸੇ ਕੀਆ ਤੋ ਐਸੇ ਨਹੀਂ ਹੋਤਾ, ਐਸੇ ਕੀਆ ਤੋ ਐਸੇ ਨਹੀਂ ਹੋਤਾ।
ਇੱਕ ਮੈਂ ਚੀਜ਼ ਦੇਖਦੀ ਹੁੰਦੀ ਹੈਗੀ, ਜ਼ਿਆਦਾਤਰ ਉਹ ਭਲਾਂ ਦੀ ਘੁਮਾ ਕੇ ਗੱਲ ਕੀਤੀ ਗਈ ਹੋਵੇ, ਪਰ ਗੱਲ ਦਾ ਮੀਨਿੰਗ ਇੱਕ ਹੀ ਨਿਕਲਦਾ ਹੁੰਦਾ ਗਾ ਕਿ ਜਿਹੜਾ ਇਨਸਾਨ ਸਾਡਾ ਇੱਕ ਮਿੰਟ ਕੱਢ ਕੇ ਰਿਪਲਾਈ ਨਹੀਂ ਕਰ ਰਿਹਾ ਤੇ ਉਹ ਸਾਡੇ ਨਾਲ ਖਾਕ ਰਿਸ਼ਤਾ ਨਿਭਾਊਗਾ। ਪਰ ਭਲਿਓ ਮਾਨਸੋ, ਤੁਸੀਂ ਕਦੇ ਆਹ ਚੀਜ਼ ਸੋਚੀ ਹੈ ਵੀ ਜਿਹੜਾ ਉਹ ਇਨਸਾਨ ਆ ਉਹਦੇ ਆਪਣੇ ਰੁਝਾਨ ਕਿੰਨੇ ਨੇ? ਕੋਈ ਵੀ ਬੰਦਾ ਵਿਹਲਾ ਨਹੀਂ ਹੁੰਦਾ, 100 ਕੰਮ ਹੁੰਦੇ ਹੈਗੇ। ਹੁਣ ਜੇ ਆਪਾਂ ਗੱਲ ਕਰੀਏ ਇੱਕ 20-22 ਸਾਲਾਂ ਦਾ, ਚਾਹੇ ਉਹ ਕੁੜੀ ਹੈ ਚਾਹੇ ਮੁੰਡਾ, ਉਹਨੇ ਆਪਦੇ ਕੰਮ ਕਰ 21 ਸਾਲਾਂ ਤੋਂ ਬਾਅਦ ਕੰਮ ਕਰਨਾ ਸ਼ੁਰੂ ਕਰ ਦਿੰਦਾ ਕੋਈ ਵੀ ਅੱਜ ਕੱਲ੍ਹ ਦਾ ਨੌਜਵਾਨ ਹੈ, ਠੀਕ ਹੈ। ਉਹਨੇ ਆਪਦੀ ਨੀਂਦ ਵੀ ਪੂਰੀ ਕਰਨੀ ਹੁੰਦੀ ਹੈ, ਆਪਦੇ ਖਾਣ ਪੀਣ ਦਾ ਵੀ ਧਿਆਨ ਰੱਖਣਾ ਹੁੰਦਾ ਅਤੇ ਇੱਕ ਪਾਸੇ ਉਹ ਆਪਦੀ ਡਿਊਟੀ 'ਤੇ ਜਾਂਦਾ ਗਾ, ਇੱਕ ਪਾਸੇ ਉਹ ਆਪਦੀ ਡਿਊਟੀ 'ਤੇ ਜਾਂਦਾ ਅਤੇ ਦੂਜੇ ਪਾਸੇ ਉਹਨੇ ਕੀ ਕਰਨਾ ਹੁੰਦਾ ਗਾ, ਕਿਤੇ ਨਾ ਕਿਤੇ ਘਰ ਆ ਕੇ ਡਿਊਟੀ ਤੋਂ ਐਕਸਟਰਾ ਕੰਮ ਵੀ ਕਰਦੇ ਨੇ ਤਾਂ ਕਿ ਸਾਡਾ ਗੁਜ਼ਾਰਾ ਕੀ ਆ ਵਧੀਆ ਹੋ ਜੇ, ਆਰਥਿਕ ਮਜ਼ਬੂਤੀ ਜਿਹੜੀ ਜ਼ਰੂਰੀ ਆ ਉਹਦੇ ਲਈ ਭੱਜੇ ਫਿਰਦੇ ਨੇ। ਵਾਕਈ ਆਹ ਗੱਲ ਸਹੀ ਹੈ। ਅਤੇ ਉਹਦੇ ਲਈ ਕਈ ਵਾਰੀ ਐਂ ਵੀ ਹੁੰਦਾ ਕਿ ਮੋਬਾਇਲ ਚਲਾਉਂਦੇ ਹੈਗੇ, ਬਹੁਤ ਜ਼ਿਆਦਾ ਚਲਾਉਂਦੇ ਹੈਗੇ ਮੋਬਾਇਲ, ਪਰ ਬੰਦੇ ਦਾ ਨਾ ਕਈ ਵਾਰੀ ਐਂ ਵੀ ਮਨ ਹੁੰਦਾ ਵੀ ਅੱਜ ਮੈਂ ਫੋਨ ਨੂੰ ਹੱਥ ਨਹੀਂ ਲਾਉਣਾ, ਕਿਉਂਕਿ ਜੇ ਇੱਕ ਨੋਟੀਫਿਕੇਸ਼ਨ ਦੇਖਣ ਵਾਸਤੇ ਵੀ ਫੋਨ ਦਾ ਨੈੱਟ ਔਨ ਕਰਦੇ ਹਾਂ ਜਾਂ ਫੋਨ ਚੱਕਦੇ ਹਾਂ ਤਾਂ 10 ਮਿੰਟ ਆਟੋਮੈਟਿਕ ਖਰਾਬ ਹੋ ਜਾਂਦੇ। ਜੇ ਬੰਦਾ ਸੋਚੇ ਵੀ 10 ਮਿੰਟ ਚੱਲ ਮੈਂ ਫੋਨ ਚਲਾ ਲੈਂਦਾ, ਫਿਰ ਘੰਟਾ ਬਰਬਾਦ ਹੁੰਦਾ ਹੀ ਹੁੰਦਾ ਗਾ। ਇਸ ਲਈ ਕਈ ਵਾਰੀ ਅਵੋਇਡ ਵੀ ਕੀਤਾ ਜਾਂਦਾ ਗਾ। ਉਸ ਚੀਜ਼ ਨੂੰ, ਉਸ ਗੱਲ ਨੂੰ ਸਮਝਿਆ ਕਰੋ ਤੁਸੀਂ ਵੀ ਨਹੀਂ ਮਨ ਕਰ ਰਿਹਾ ਹੁੰਦਾ, ਕਿਉਂਕਿ ਇੱਕ ਵਾਰ ਮੋਬਾਇਲ 'ਚ ਧਿਆਨ ਜਾ ਵੜਿਆ ਤਾਂ ਉਹਦੇ ਤੋਂ ਹਟਣਾ ਥੋੜ੍ਹਾ ਔਖਾ ਹੁੰਦਾ। ਅਤੇ ਇਸ ਲਈ ਕੰਸੰਟਰੇਟ ਹਰੇਕ ਕੰਮ ਲਈ ਜ਼ਰੂਰੀ ਹੁੰਦਾ। ਜੇ ਬਾਹਰ ਕੋਈ ਵੀ ਕੰਮ ਕਰ ਰਿਹਾ ਬੰਦਾ, ਉਹਦੇ ਲਈ ਕੰਸੰਟਰੇਟ ਜ਼ਰੂਰੀ ਹੁੰਦਾ। ਇਸ ਲਈ ਉਹ 10-10 ਮਿੰਟਾਂ ਬਾਅਦ ਫੋਨ ਕੱਢ ਕੱਢ ਕੇ ਨਹੀਂ ਦੇਖਦਾ। ਅਤੇ ਜੇ ਗੱਲ ਕਰੀਏ ਉਹ 5 ਵਜੇ ਤੋਂ ਵੀ ਫਰੀ ਹੋਇਆ, ਉਦੋਂ ਬਾਅਦ 'ਚ ਜੇ ਉਹਨੇ 2 ਘੰਟਿਆਂ ਦਾ ਵੀ ਕੰਮ ਛੱਡਿਆ ਹੋਏ, ਉਹਦੇ ਲਈ ਵੀ ਉਹਨੂੰ 3 ਘੰਟੇ ਤਾਂ ਚਾਹੀਦੇ ਨੇ ਨਾ। ਉਸ ਕੰਮ ਨੂੰ ਕਰਨ ਤੋਂ ਪਹਿਲਾਂ ਵੀ ਥੋੜ੍ਹੀ ਤਿਆਰੀ ਚਾਹੀਦੀ ਹੁੰਦੀ ਹੈ ਅਤੇ ਉਦੋਂ ਬਾਅਦ 'ਚ ਵੀ ਟਾਈਮ ਤਾਂ ਲੱਗ ਹੀ ਜਾਂਦਾ। ਫਿਰ ਐਂ ਕਿਉਂ ਸੋਚਦੇ ਹੁੰਦੇ ਆਗੇ, ਐਂ ਨਹੀਂ ਕੀਤਾ ਉਹਨੇ, ਅੱਛਾ ਨਹੀਂ ਕੀਤਾ, ਚੱਲ ਉਹਨੇ ਉਹਦੀ ਵੀ ਕੋਈ ਗਲਤੀ ਹੁੰਦੀ 10 ਦਿਨ ਨਾ ਰਿਪਲਾਈ ਕਰੇ, ਪਰ ਉਹ ਵੀ ਕਾਰਨ ਦੱਸ ਦਿਆ ਕਰੇ। ਜੇ ਉਹ ਕਾਰਨ ਵੀ ਸਹੀ ਦੱਸ ਰਿਹਾ ਨਾ ਵੀ ਮੈਂ ਇਸ ਕੰਮ 'ਚ ਬਿਜੀ ਹਾਂ, ਇਸ ਲਈ ਮੈਂ ਤੁਹਾਡੇ ਨਾਲ ਗੱਲਬਾਤ ਥੋੜ੍ਹੀ ਘਟਾ ਰੱਖੀ, ਤਾਂ ਉਹਦੀ ਗੱਲ ਨੂੰ ਵੀ ਤੁਸੀਂ ਸਹੀ ਸਮਝਿਆ ਕਰੋ। ਇਹ ਨਾ ਸੋਚਿਆ ਕਰੋ ਉਹ ਬੰਦੇ ਨੇ ਬਹਾਨਾ ਮਾਰਤਾ, ਸਾਨੂੰ ਇਗਨੋਰ ਕਰਤਾ। ਅੱਛਾ ਤੁਸੀਂ ਅਲਾਦੀਨ ਦਾ ਚਿਰਾਗ ਹੋ ਵੀ ਜਿਹੜਾ ਬੰਦਾ ਨਾਲ ਨਾਲ ਰੱਖੇ ਤੁਹਾਨੂੰ ਜਾਂ ਤੁਹਾਨੂੰ ਹੀ ਇੰਪੋਰਟੈਂਸ ਦੇਵੇ। ਤੁਸੀਂ ਇੱਕ ਪ੍ਰਾਣੀ ਹੋ, ਉਹਦੀ ਜ਼ਿੰਦਗੀ ਦੇ ਵਿੱਚ ਰੋਲ ਰੱਖਦੇ ਹੋ, ਬਸ ਉਨਾ ਕੁ ਰੱਖਿਆ ਕਰੋ। ਇਹ ਨਹੀਂ ਵੀ ਅਗਲੇ ਦੀ ਜ਼ਿੰਦਗੀ ਦੇ ਵਿੱਚ ਜਾ ਘੁਸਣਾ ਹੀ ਹੈਗਾ ਤੁਸੀਂ।
ਐਂ ਨਾ ਕਰਿਆ ਕਰੋ ਅਤੇ ਗੱਲਾਂ ਨੂੰ ਸਮਝਿਆ ਵੀ ਕਰੋ, ਰਿਸ਼ਤਿਆਂ ਨੂੰ ਤਰਜੀਹ ਦਿਆ ਕਰੋ, ਗਲਤ ਫਹਿਮੀਆਂ ਨਾ ਪਾਲਿਆ ਕਰੋ। ਸਭ ਤੋਂ ਮੇਨ ਗੱਲ ਇਹੀ ਆ ਕਿ ਇੱਕ ਨਿੱਕੀ ਜਿਹੀ ਗੱਲ ਤੋਂ ਬਾਅਦ ਬੰਦੇ ਦੇ ਅੰਦਰ ਇਹ ਚੀਜ਼ ਆ ਜਾਂਦੀ ਹੈਗੀ। ਹਾਂ, ਉਹ ਚੀਜ਼ ਹੁੰਦੀ ਨਿੱਕੀ ਜਿਹੀ, ਪੜ੍ਹੀ ਹੁੰਦੀ ਬੰਦੇ ਨੇ, ਪਰ ਕੋਈ ਥੋੜ੍ਹਾ ਜਿਹਾ ਉਹ ਉਵੇਂ ਦਾ ਹੋਵੇ ਨਾ, ਕੋਈ ਸੀਨ ਹੀ ਬਣਦਾ ਹੁੰਦਾ। ਅਤੇ ਅਣਭੋਲ ਲੋਕ ਜਿਹੜੇ ਗੱਲ 'ਤੇ ਸਮਝਣਾ ਹੀ ਨਹੀਂ ਹੁੰਦਾ ਗਾ, ਚੰਗੀਆਂ ਗੱਲਾਂ ਜਿਨ੍ਹਾਂ ਦੇ ਅੰਦਰ ਹੀ ਨਹੀਂ ਆਈਆਂ ਹੁੰਦੀਆਂ, ਕਦੇ ਸੁਣੀਆਂ ਹੀ ਨਹੀਂ ਹੁੰਦੀਆਂ ਜਾਂ ਪੜ੍ਹੀਆਂ ਹੀ ਨਹੀਂ ਹੁੰਦੀਆਂ ਜਾਂ ਸਿੱਖੀਆਂ ਹੀ ਨਹੀਂ ਹੁੰਦੀਆਂ, ਅਤੇ ਉਹ ਕੀ ਕਰਦੇ ਹੈਗੇ, ਉਹਨਾਂ ਚੀਜ਼ਾਂ ਨੂੰ ਮਾਇੰਡ ਦੇ ਵਿੱਚ ਬਿਠਾ ਲੈਂਦੇ ਵੀ ਹਾਂ ਅਸੀਂ ਤਾਂ ਹਾਂ ਵੀ ਸਹੀ ਕਹਿੰਦੇ ਕਿ ਰਿਸ਼ਤੇ ਹੁੰਦੇ ਹੀ ਨਹੀਂ ਗੇ ਜਾਂ ਕੋਈ ਆਪਣਾ ਹੁੰਦਾ ਹੀ ਨਹੀਂ, ਸਾਰੇ ਇੱਥੇ ਆਪਣੇ ਆ। ਨਫ਼ਰਤਾਂ ਜਿਹੜੀਆਂ ਇਹ ਕਹਿਣ ਕਹਾਉਣ ਦੀਆਂ ਗੱਲਾਂ ਹੈਗੀਆਂ। ਮੈਂ ਕਦੇ ਨਹੀਂ ਦੇਖਿਆ ਵੀ ਜੇ ਭਤੀਜਿਆਂ ਦੇ ਵਿਆਹ ਗਏ ਅਤੇ ਭੂਆ ਨੂੰ ਚਾਅ ਨਾ ਚੜ੍ਹੇ ਅਤੇ ਭੂਆ ਦੇ ਜਵਾਕਾਂ ਨੂੰ ਚਾਅ ਨਾ ਚੜ੍ਹੇ, ਅਤੇ ਜਾਂ ਫਿਰ ਉੱਧਰ ਨਾਨਕੇ ਪਰਿਵਾਰ ਦੀ ਵੀ ਆਪਾਂ ਗੱਲ ਕਰ ਲਈਏ, ਉਹਨਾਂ ਨੂੰ ਵੀ ਐਂ ਹੁੰਦਾ ਵੀ ਹਾਂ ਸਾਡੇ ਭੂਆ ਦੇ ਜਵਾਕਾਂ ਦੇ ਵਿਆਹ ਆ ਗਏ, ਐਨੀਵਰਸਰੀ ਆ, ਕੁਛ ਵੀ ਆ, ਬੰਦਾ ਖਾਸ ਆ, ਹਰ ਇੱਕ ਬੰਦੇ ਨੂੰ ਖਾਸ। ਮੈਨੂੰ ਨਹੀਂ ਲੱਗਦਾ ਹੁੰਦਾ ਗਾ ਉਹ ਚੀਜ਼ਾਂ ਵੀ ਕਿਸੇ ਦੀ ਕੋਈ ਖੁਸ਼ੀ ਵਾਲੀ ਗੱਲ ਹੋਊਗੀ ਅਤੇ ਕੋਈ ਬੰਦਾ ਸੜੂਗਾ ਮੱਚੂਗਾ। ਕਿਉਂ ਸੜੂਗਾ, ਕਿਉਂ ਮੱਚੂਗਾ? ਤੁਹਾਡੇ ਕੋਲ ਇਹੋ ਜਿਹਾ ਕੀ ਆ ਵੀ ਜਿਹੜਾ ਤੁਹਾਡੇ ਤੋਂ ਕੋਈ ਮੱਚਦਾ? ਤੁਸੀਂ ਕਿਉਂ ਨਹੀਂ ਉਹ ਗੱਲਾਂ ਸਮਝਦੇ? ਤੁਸੀਂ ਆਪਣਾਪਣ ਮਹਿਸੂਸ ਕਿਉਂ ਨਹੀਂ ਕਰਦੇ? ਸਹੀ ਚੀਜ਼ ਨੂੰ ਸਹੀ ਕਿਉਂ ਨਹੀਂ ਲੈ ਕੇ ਜਾਂਦੇ? ਜੇ ਕੋਈ ਵੀ ਇਨਸਾਨ ਆ, ਪਹਿਲਾਂ ਫੋਨ ਨਹੀਂ ਹੁੰਦੇ ਸੀ ਕਿ ਰਿਸ਼ਤੇ ਉਦੋਂ ਨਹੀਂ ਹੁੰਦੇ ਸੀਗੇ? ਅੱਛਾ, ਅੱਜ ਤਾਂ ਤੁਹਾਡਾ ਮੈਸੇਜ ਦਾ ਰਿਪਲਾਈ ਨਹੀਂ ਕੀਤਾ ਜਾਂ ਫੋਨ ਨਹੀਂ ਚੱਕਿਆ। ਅੱਛਾ, ਰਿਸ਼ਤੇ ਉਦੋਂ ਵੀ ਹੁੰਦੇ ਸੀਗੇ। ਹੁਣ ਜਿੰਨੇ ਸੌਖੇ ਆ ਨਾ, ਉਨੇ ਹੀ ਰਿਸ਼ਤਿਆਂ 'ਚ ਨਫ਼ਰਤ ਆ ਜਾਂ ਕੁੜੱਤਣ, ਕੁੜੱਤਣ ਕਹਿ ਸਕਦੇ, ਨਫ਼ਰਤ ਬਹੁਤ ਵੱਡਾ ਲਫ਼ਜ਼ ਆ। ਉਹ ਆਪਾਂ ਕਹਿ ਤਾ ਤਾਂ ਇਹਦਾ ਮਤਲਬ ਇਹ ਹੁੰਦਾ, ਉਹ ਜਿਹੜੀ ਨਫ਼ਰਤ ਹੁੰਦੀ ਹੈਗੀ ਜਾਂ ਨਫ਼ਰਤ ਦਾ ਬਦਲਾ ਲੈਣਾ, ਉਹ ਰਾਜੇ ਰਾਣੇ ਮਤਲਬ ਵੱਡੇ ਵੱਡੇ ਲੋਕਾਂ ਦੇ ਉਹ ਪਹਿਲਾਂ ਵਾਲੇ ਹਮਲਿਆਂ ਦੀਆਂ ਗੱਲਾਂ ਹੁੰਦੀਆਂ ਹੋਣਗੀਆਂ ਮੇਰੇ ਅਕੋਰਡਿੰਗ। ਅਤੇ ਕੁੜੱਤਣ ਹੁੰਦੀ ਹੈ, ਥੋੜ੍ਹੀ ਜਿਹੀ ਦਰਾੜ ਹੁੰਦੀ ਹੈ ਕਿ ਸਾਡੇ ਨਾਲ ਆਏਂ ਨਹੀਂ, ਪਰ ਹੁੰਦੀਆਂ ਉਹ ਸਾਰੀਆਂ ਗਲਤ ਫਹਿਮੀਆਂ ਕਿ ਸਾਡੀ ਭੂਆ ਆਈ ਤਾਂ ਸਾਡੇ 'ਤੇ ਹੁਣ ਮੱਚੂਗੀ ਜਾਂ ਸੜੂਗੀ ਜਾਂ ਉਹ ਦਖਲ ਅੰਦਾਜ਼ੀ ਜ਼ਿਆਦਾ ਕਰਦੀ ਹੈ। ਅੱਜ ਕੱਲ੍ਹ ਮੈਂ ਇਹੀ ਦੇਖਿਆ ਗਾ ਕਿ ਲੋਕ ਕਹਿੰਦੇ ਜੇ ਭੂਆ ਆ ਜਾਏ ਨਾ ਤਾਂ ਸਾਡੇ ਵਿੱਚ ਦਖਲ ਅੰਦਾਜ਼ੀ ਜ਼ਿਆਦਾ ਕਰਦੀ ਹੈ। ਨਹੀਂ, ਇਹ ਗੱਲ ਨਹੀਂ ਹੁੰਦੀ ਗੀ। ਕੋਈ ਵੀ ਆ ਤੁਹਾਨੂੰ ਚੰਗੀ ਸਿਕਸ਼ਾ ਹੀ ਦਿੰਦਾ ਗਾ। ਚੰਗਾ ਸਿੱਖਣ ਦੀ ਕੋਸ਼ਿਸ਼ ਕਰਿਆ ਕਰੋ। ਜੇ ਬੰਦੇ ਨੇ ਨੈਗੇਟਿਵ ਗੱਲ ਕਰ ਵੀ ਦਿੱਤੀ, ਪਰ ਉਹਦੇ ਵਿੱਚ ਤੁਸੀਂ ਸਿਆਣੇ ਹੋ, ਤੁਸੀਂ ਪੋਜ਼ੀਟਿਵ ਪੁਆਇੰਟ ਕੱਢ ਲਿਆ ਕਰੋ। ਮੇਰੀ ਗੱਲਬਾਤ ਬਹੁਤ ਲੰਮੀ ਹੋ ਜਾਂਦੀ ਹੈ ਕਿ ਮੈਂ ਜਦੋਂ ਬੋਲਣਾ ਸ਼ੁਰੂ ਕਰ ਦਿੰਦੀ ਹਾਂ, ਮੈਨੂੰ ਖੁਦ ਨੂੰ ਯਾਦ ਨਹੀਂ ਰਹਿੰਦਾ ਕਿ ਵੀਡੀਓ ਵੀ ਲੰਮੀ ਬਣ ਜਾਂਦੀ ਹੈਗੀ। ਮੈਨੂੰ ਐਂ ਲੱਗਦਾ ਹੁੰਦਾ ਵੀ ਮੈਂ ਤੁਹਾਡੇ ਨਾਲ ਐਂ ਗੱਲਾਂ ਕਰ ਰਹੀ ਹਾਂ ਵੀ ਬਸ ਤੁਸੀਂ ਮੈਨੂੰ ਹੀ ਸੁਣੋਗੇ। ਤੁਹਾਨੂੰ ਉਸ ਸਮੇਂ ਤੋਂ ਗੱਲ ਯਾਦ ਆਈ ਵੀ ਤੁਹਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਗਾ, ਪਰ ਤੁਸੀਂ ਮੇਰੀਆਂ ਥੋੜ੍ਹੀਆਂ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕੁਛ ਸਿੱਖਿਆ ਕਰੋ। ਇਹਨਾਂ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ, ਸ਼ੁਕਰੀਆ।